ਦਿੰਦਾ ਏ। ਉਹ ਇੱਕ ਕਿਣਕਾ ਜਿਹੜਾ ਰੋਂਦਿਆਂ ਨੂੰ ਹੱਸਣ ਲਾ ਦਿੰਦਾ ਹੈ, ਉਹ ਨਾਮ ਬੰਦਗੀ ਦਾ ਇੱਕ ਕਿਣਕਾ ਮੇਰੀ ਝੋਲੀ ਵਿੱਚ ਪਾ ਕੇ, ਮੈਨੂੰ ਆਪਣੇ ਚਰਨਾਂ ਦਾ ਭੌਰਾ ਬਣਾ ਕੇ, ਮੇਰਾ ਜੰਮਣ ਮਰਨ ਕੱਟ ਕੇ, ਮੇਰਾ ਮਨੁੱਖਾ ਜਨਮ ਸਫਲਾ ਕਰ ਦਿਓ। ਬਾਬਾ ਬੁੱਢਾ ਜੀ ਸੱਚੀ ਸਰਕਾਰ ਦੇ ਚਰਨਾਂ ਵਿੱਚ ਜਿਹੜੀ ਅਰਜ਼ੋਈ, ਅਰਜ਼, ਬਿਨੇ, ਬੇਨਤੀ, ਪ੍ਰਾਰਥਨਾ ਕਰਦੇ ਨੇ, ਉਹਨੂੰ ਕਾਵਿ ਰੂਪ ਵਿੱਚ ਮੇਰੇ ਸਾਥੀ ਇਉਂ ਕਹਿੰਦੇ ਆ ਜੀ।
ਹੱਥ ਜੋੜ ਕੇ ਬੋਲਿਆ ਇਉਂ ਬਾਲਕ ਬੂੜਾ, ਸਿੱਖੀ ਸਦਕ ਪ੍ਰੇਮ ਦਾ ਰੰਗ ਚਾੜ੍ਹੋ ਗੂੜ੍ਹਾ।
ਮਿਲਖਾ ਤਾਰ ਤੇ ਮੇਰੇ ਰਾਹ ਵਿੱਚ ਆ ਕੇ, ਸਿੱਖੀ ਬਖਸ਼ੋ ਪਾਤਸ਼ਾਹ ਚਰਨਾਂ ਨਾਲ ਲਾ ਕੇ।
ਗੇੜਾ ਜੰਮਣ ਮਰਨ ਦਾ ਕੱਟ ਦੇਵੋ ਸਾਰਾ, ਭਵ ਸਾਗਰ ਚੋਂ ਕਰ ਦਿਓ ਹੁਣ ਪਾਰ ਉਤਾਰਾ।
ਓ ਤਰਲੀ ਕਰਾਂ ਮੈਂ ਦਾਤਿਆ ਗਲ ਪੱਲਾ ਪਾ ਕੇ, ਸਿੱਖੀ ਬਖਸ਼ੋ ਪਾਤਸ਼ਾਹ ਚਰਨਾਂ ਨਾਲ ਲਾ ਕੇ।
ਤਾਰਿਆ ਨਿਗਾਹ ਮਿਹਰ ਨਾ ਅੱਗੇ ਜਿਉਂ ਮਰਦਾਨਾ, ਗਾਵੇ ਗੀਤ ਗੋਬਿੰਦ ਦੇ ਦਿਨ ਰਾਤ ਦੀਵਾਨਾ।
ਲੈਂਦਾ ਖੁਸ਼ੀ ਹਜ਼ੂਰ ਦੀ ਜੀ ਰਬਾਬ ਵਜਾ ਕੇ, ਸਿੱਖੀ ਬਖਸ਼ੋ ਪਾਤਸ਼ਾਹ ਚਰਨਾਂ ਨਾਲ ਲਾ ਕੇ।
ਚੋਰਾ ਜਾਰੀ ਛੱਡ ਦਿੱਤੀ ਕਰ
ਹੀ ਹੋ ਗਿਆ, ਗਿਆ ਦਿਲ ਚੋਂ ਮੇਰਾ। ਸੱਚ ਬੋਲਿਆ ਉਸਨੇ ਰਾਜੇ ਕੋਲ ਜਾ ਕੇ, ਸਿੱਖੀ ਬਖਸ਼ੋ ਪਾਤਸ਼ਾਹ ਚਰਨਾਂ ਨਾਲ ਲਾ ਕੇ।
ਬੱਧੇ ਖਾਣੇ ਆਦਮੀ ਰਾਹ ਸਿੱਧੇ ਪੈ ਗਏ, ਤਪੇ ਕੜਾਹੇ ਤੇਲ ਦੇ ਉੱਥੇ ਹੀ
ਰਹਿ ਗਏ।
ਉਹ ਕਾਂਟੇ ਕੁੰਝਲ ਕਰ ਦਿੱਤੇ ਗੁਰ ਚਰਨ ਛੁਹਾ ਕੇ। ਸਿੱਖੀ ਬਖਸ਼ੋ ਪਾਤਸ਼ਾਹ ਚਰਨਾਂ ਨਾਲ ਲਾ ਕੇ।
ਸੱਜਣ ਮਿਲਿਆ ਖੁਦਾ ਨੂੰ ਕਰ ਸਾਗ ਅਨੋਖੇ, ਉਹ ਵੀ ਕਰਨੋਂ ਹਟ ਗਿਆ ਦੁਨੀਆ ਨਾਲ ਧੋਖੇ।
ਅਸਲੀ ਸੱਜਣ ਬਣ ਗਿਆ ਭੁੱਲਾਂ ਬਖਸ਼ਾ ਕੇ। ਸਿੱਖੀ ਬਖਸ਼ੋ ਪਾਤਸ਼ਾਹ ਚਰਨਾਂ ਨਾਲ ਲਾ ਕੇ। ਸਿੱਖੀ ਬਖਸ਼ੋ ਪਾਤਸ਼ਾਹ
ਚਰਨਾਂ ਨਾਲ ਲਾ ਕੇ।
ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕੁਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੋ। ਹੱਥ ਜੋੜ ਕੇ ਬਾਬਾ ਬੁੱਢਾ ਜੀ ਨੇ ਬੇਨਤੀ ਕੀਤੀ ਤੇ ਗੁਰੂ ਨਾਨਕ ਦੀ ਸਿੱਖੀ ਉਹਨਾਂ ਦੀ ਝੋਲੀ ਵਿੱਚ ਪਈ ਹੈ। 12 ਸਾਲ ਦੀ ਉਮਰ ਦੇ ਵਿੱਚ ਗੁਰੂ ਨਾਨਕ ਦੇ ਘਰ ਦੇ ਵਿੱਚ ਆਏ ਤੇ 125 ਸਾਲ ਦੀ ਆਰਜਾ ਤੱਕ ਗੁਰੂ ਨਾਨਕ ਦੇ ਦਰ ਦੇ ਸੇਵਾਦਾਰ ਬਣ ਕੇ ਰਹੇ ਹਨ। ਪਹਿਲੇ ਗੁਰੂ ਕੇ ਵਜ਼ੀਰ ਬਣੇ ਨੇ ਤੇ ਜਦੋਂ ਗੁਰੂ ਅਮਰਦਾਸ ਪਾਤਸ਼ਾਹ ਦੇ ਸਮੇਂ ਅਕਬਰ ਨੇ ਚਿਤੌੜ ਦਾ ਕਿਲ੍ਹਾ ਸਰ ਕੀਤਾ ਤੇ ਝਬਾਲ ਦੇ 12 ਪਰਗਣਿਆਂ ਦੇ ਅੰਦਰ ਜਿਹੜੀ ਜ਼ਗੀਰ ਦਿੱਤੀ, ਉਹਦੇ ਕਾਰ ਮੁਖਤਿਆਰ ਬਾਬਾ ਬੁੱਢਾ ਜੀ ਬਣੇ ਹਨ। ਛੇ ਗੁਰੂ ਸਾਹਿਬਾਨ ਦੇ ਸਰੀਰਕ ਰੂਪ ਦੇ ਵਿੱਚ ਦਰਸ਼ਨ।